ਆਹ ਦੇਖੋ, ਸਭ ਤੋਂ ਪਹਿਲਾਂ ਤਾਂ ਹੈਗੀ ਹੈ ਕੁਟਕੀ। ਕੁਟਕੀ ਜਿਹੜੀ ਹੈ, ਜਿਗਰ ਦਾ ਡਾਕਟਰ ਇਹ ਹੈ। ਸਭ ਤੋਂ ਵਧੀਆ ਕੁਟਕੀ ਜਿਗਰ ਵਾਸਤੇ ਕੰਮ ਕਰਦੀ ਹੈ। ਇਹ ਜਿਹੜਾ ਹੈਗਾ ਨਵਾਂ ਜਿਗਰ ਬਣਾ ਦਿੰਦਾ। ਇਹਦਾ ਨਾਂ ਹੀ ਐਸਾ ਹੈ ਪੁਨਰ ਨਵਾ, ਯਾਨੀ ਮੁੜ ਤੋਂ ਨਵਾਂ ਬਣਾਉਣਾ। ਜ਼ਿਆਦਾਤਰ ਸ਼ਰਾਬੀ ਭਾਈ ਸਾਡੇ, ਇਹਨਾਂ ਨੂੰ ਦਿੱਕਤ ਆਉਂਦੀ ਹੈ, ਉਹਨਾਂ ਨੂੰ ਜ਼ਰੂਰ ਸ਼ਰਾਬ ਦੀ ਬੰਦੀ ਕਰਨੀ ਚਾਹੀਦੀ ਹੈ। ਇਹਦੇ ਵਿੱਚ ਭੁੱਖ ਘੱਟ ਲੱਗਣਾ ਹੀ ਲੱਛਣ ਹੈਗਾ ਜਿਹੜਾ ਪਤਾ ਲੱਗਦਾ ਵੀ ਸਾਨੂੰ ਲੀਵਰ ਦੀ ਇਨਫੈਕਸ਼ਨ ਹੋ ਗਈ ਹੈ ਜਾਂ ਪੀਲੀਆ ਹੋ ਗਿਆ। ਕੁਝ ਜੜੀਆਂ ਬੂਟੀਆਂ ਹੈਗੀਆਂ ਨੇ ਜਿਨ੍ਹਾਂ ਦੇ ਨਾਲ ਇਹਦਾ ਇਲਾਜ ਕੀਤਾ ਜਾਂਦਾ ਹੈ। ਸਦੀਆਂ ਤੋਂ ਸਾਡੇ ਰਿਸ਼ੀ ਮੁਨੀਆਂ ਨੇ ਬਹੁਤ ਰਿਸਰਚ ਕੀਤੀ ਹੈ ਤੇ ਆਯੁਰਵੈਦਿਕ ਦੇ ਵਿੱਚ ਇਹਦਾ ਸਮਾਧਾਨ ਦੱਸਿਆ ਗਿਆ ਹੈ। ਸਾਡੀ ਦੁਕਾਨ ਜਿਹੜੀ 120 ਸਾਲ ਪੁਰਾਣੀ ਹੈ, ਜਿੱਥੇ ਮੈਂ, ਮੇਰੇ ਪਿਤਾ ਜੀ ਤੇ ਮੇਰਾ ਬੇਟਾ, ਤਿੰਨ ਪੀੜ੍ਹੀਆਂ ਤਾਂ ਅਸੀਂ ਇਕੱਠੇ ਇਸ ਵੇਲੇ ਬੈਠੇ ਹੈਗੇ ਹਾਂ। ਪੜਦਾਦਾ ਜੀ ਨੇ ਸਾਡੇ ਨੇ 1905 'ਚ ਸ਼ੁਰੂ ਕੀਤੀ ਸੀਗੀ।
THE TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰਿਆ ਸਿੰਘ। ਅੱਜ ਦੇ ਸਮੇਂ ਦੇ ਵਿੱਚ ਜਿਹੜਾ ਹੈ, ਭਾਵੇਂ ਬੱਚੇ ਦੀ ਗੱਲ ਕਰੀਏ ਜਾਂ ਵੱਡਾ ਬਜ਼ੁਰਗ ਹੋਵੇ ਜਾਂ ਸਾਡੇ ਵਰਗੇ ਯੰਗਸਟਰਸ ਦੀ ਹੀ ਗੱਲ ਕਰ ਲਈਏ, ਕੋਈ ਨਾ ਕੋਈ ਬੰਦਾ ਜਿਹੜਾ ਹੈ ਬਿਮਾਰੀ ਦਾ ਸ਼ਿਕਾਰ ਹੋਇਆ ਹੁੰਦਾ। ਉਸ ਦੇ ਵਿੱਚ ਜਿਹੜੀ ਹੈ ਸਭ ਤੋਂ ਗੰਭੀਰ ਬਿਮਾਰੀ ਜਿਹੜੀ ਹੈ, ਦਿੱਕਤ ਜਿਹੜੀ ਆਉਂਦੀ ਹੈ, ਉਹ ਹੈ ਲੀਵਰ ਦੀ ਦਿੱਕਤ। ਜੀ ਹਾਂ, ਅੱਜ ਦੇ ਸਮੇਂ ਦੇ ਵਿੱਚ ਭਾਵੇਂ ਛੋਟਾ ਬੱਚਾ ਹੀ ਕਿਉਂ ਨਾ ਹੋਵੇ, ਛੋਟੇ ਬੱਚੇ ਤੋਂ ਲੈ ਕੇ ਅਡਲਟਸ ਦੇ ਵਿੱਚ ਜਾਂ ਫਿਰ ਬਜ਼ੁਰਗਾਂ ਦੀ ਗੱਲ ਕਰੀਏ, ਸਭ ਦੇ ਵਿੱਚ ਲੀਵਰ ਦੀ ਦਿੱਕਤ ਬੜੀ ਆਮ ਹੋ ਗਈ ਹੈ। ਉਸੇ ਨੂੰ ਲੈ ਕੇ ਅਸੀਂ ਅੱਜ ਗੱਲਬਾਤ ਕਰਾਂਗੇ। ਅਸੀਂ ਅੱਜ ਮੌਜੂਦ ਹਾਂ ਫਿਲੌਰ ਦੇ ਮਸ਼ਹੂਰ ਨੂਰ ਮਹਿਲੀਆ ਹਕੀਮ ਦੇ ਦਵਾਖਾਨੇ ਦੇ ਵਿੱਚ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਉਹ ਸਾਨੂੰ ਦੱਸਣਗੇ ਕਿ ਲੀਵਰ ਦੀ ਦਿੱਕਤ ਆਂਦੀ ਕਿਉਂ ਹੈ ਤੇ ਇਸ ਦਾ ਇਲਾਜ ਕੀ ਹੈ, ਆਯੁਰਵੈਦਿਕ ਇਲਾਜ ਕੀ ਹੈ, ਕਿ ਇਸ ਦੇ ਸਾਈਡ ਇਫੈਕਟਸ ਹੈ ਕਿ ਨਹੀਂ ਹੈ, ਤਾਂ ਉਹ ਸਾਨੂੰ ਦੱਸਣਗੇ। ਸੋ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਨਮਸਕਾਰ, ਮੈਂ ਡਾਕਟਰ ਯੁਵਰਾਜ ਖੋਸਲਾ, ਨੂਰ ਮਹਿਲੀਆ ਹਕੀਮ, ਫਿਲੌਰ ਤੋਂ। ਦਰਸ਼ਕੋ, ਗੱਲ ਇਹ ਹੈ ਬਈ ਜਿਹੜੇ ਲੀਵਰ ਦੇ ਜਾਂ ਜਿਗਰ ਦੇ ਨੁਕਸ ਨੇ, ਜਿਗਰ ਦੇ ਰੋਗ, ਯਕ੍ਰਿਤ ਸ਼ੋਥ ਵੀ ਕਹਿੰਦੇ ਨੇ ਇਹਨੂੰ, ਪਾਣੀ ਦੀ ਸਮੱਸਿਆ ਸਾਡੇ ਨਾ ਪੰਜਾਬ 'ਚ ਜਿਹੜਾ ਪੋਲਿਊਸ਼ਨ ਪਾਣੀ ਦੇ ਵਿੱਚ ਵੱਧ ਗਿਆ ਹੈ, ਉਹਦੇ ਕਰਕੇ ਹੈ।
ਹਰ ਘਰ ਦੇ ਵਿੱਚ ਪਾਣੀ ਤਾਂ ਅਸੀਂ ਪੀਣਾ ਹੀ ਹੈ। ਪਾਣੀ ਦੇ ਵਿੱਚ ਤੁਹਾਨੂੰ ਪਤਾ ਮਿੱਲਾਂ ਵਾਲੇ, ਡੈਰੀਆਂ ਵਾਲੇ ਸਭ ਕੁਝ ਦਰਿਆਵਾਂ ਦੇ ਵਿੱਚ ਖੁੱਲ੍ਹੇਆਮ ਸੁੱਟ ਰਹੇ ਨੇ। ਉਹਦੇ ਕਰਕੇ ਪਾਣੀ ਸਾਡਾ ਦੂਸ਼ਿਤ ਹੋ ਰਿਹਾ। ਦੂਸ਼ਿਤ ਪਾਣੀ ਨੂੰ ਫਿਲਟਰ ਕਰਕੇ ਪੀਂਦੇ ਹਾਂ ਜੀ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਆ ਸਾਡੇ ਅੰਦਰ ਵਿਸ਼ਾਣੂ ਜਿਹੜੇ ਆ ਪੈਦਾ ਹੁੰਦੇ ਆ, ਕੰਜ਼ਿਊਮ ਅਸੀਂ ਕਰਦੇ ਹਾਂ, ਅਸੀਂ ਉਹਨੂੰ ਖਾ ਰਹੇ ਹਾਂ, ਪੀ ਰਹੇ ਹਾਂ। ਪਾਣੀ ਤੋਂ ਹੀ ਸਭ ਕੁਝ ਬਣਨਾ ਹੈ, ਸਬਜ਼ੀ ਭਾਜੀ ਵੀ ਪਾਣੀ ਤੋਂ ਹੀ ਬਣਨੀ ਹੈ। ਤੋ ਕਿਤੇ ਨਾ ਕਿਤੇ ਮੇਨ ਕਾਰਨ ਜਿਹੜਾ ਹੈਗਾ ਆ, ਉਹ ਪ੍ਰਦੂਸ਼ਿਤ ਪਾਣੀ ਹੈਗਾ ਜਿਗਰ ਦੇ ਰੋਗਾਂ ਦੇ ਲਈ।
ਹਾਂ, ਜਿਨ੍ਹਾਂ ਨੂੰ ਲੀਵਰ ਦੀ ਦਿੱਕਤ ਹੁੰਦੀ ਹੈ, ਮੈਂ ਅਕਸਰ ਦੇਖਿਆ ਜਾਂ ਤਾਂ ਉਹਨਾਂ ਦੀ ਭੁੱਖ ਮਾਰੀ ਜਾਂਦੀ ਹੈ ਜਾਂ ਹੁੰਦੀ ਵੀ ਹੈ ਤਾਂ ਬਹੁਤ ਉਹ ਘੱਟ ਹੀ, ਬਹੁਤ ਨਾ ਦੇ ਬਰਾਬਰ ਹੀ ਉਹਨਾਂ ਨੂੰ ਭੁੱਖ ਲੱਗਦੀ ਹੈ।
ਦੇਖੋ ਜੀ, ਜਿਗਰ ਦੇ ਰੋਗ ਜਿਹੜੇ ਆ, ਇਹਦੇ ਵਿੱਚ ਭੁੱਖ ਘੱਟ ਲੱਗਣਾ ਹੀ ਲੱਛਣ ਹੈਗਾ, ਜਿਹੜਾ ਪਤਾ ਲੱਗਦਾ ਵੀ ਸਾਨੂੰ ਲੀਵਰ ਦੀ ਇਨਫੈਕਸ਼ਨ ਹੋ ਗਈ ਹੈ ਜਾਂ ਪੀਲੀਆ ਹੋ ਗਿਆ ਜਾਂ ਕੋਈ ਹੋਰ ਸਮੱਸਿਆ ਗੰਭੀਰ ਜਿਹੜੀ ਆ ਜਿਗਰ ਨਾਲ ਸੰਬੰਧਿਤ ਹੈਗੀ ਹੈ। ਤੋ ਕੁਛ ਜੜੀਆਂ ਬੂਟੀਆਂ ਹੈਗੀਆਂ ਨੇ ਜਿਨ੍ਹਾਂ ਦੇ ਨਾਲ ਇਹਦਾ ਇਲਾਜ ਕੀਤਾ ਜਾਂਦਾ ਆ। ਸਦੀਆਂ ਤੋਂ ਸਾਡੇ ਰਿਸ਼ੀ ਮੁਨੀਆਂ ਨੇ ਬਹੁਤ ਰਿਸਰਚ ਕੀਤੀ ਹੈ ਅਤੇ ਆਯੁਰਵੈਦਿਕ ਦੇ ਵਿੱਚ ਇਹਦਾ ਸਮਾਧਾਨ ਦੱਸਿਆ ਗਿਆ ਹੈ।
ਹੁਣ ਜਿਵੇਂ ਲੀਵਰ ਦੀ ਦਿੱਕਤ ਆਉਂਦੀ ਹੈ, ਬਹੁਤ ਇਲਾਜ ਕਰਾਉਂਦੇ, ਭਾਵੇਂ ਬੱਚਾ ਹੋਵੇ ਭਾਵੇਂ ਵੱਡਾ ਹੋਵੇ, ਇਲਾਜ ਵੀ ਕਰਾਉਂਦੇ ਨੇ, ਆਪਣਾ ਕੋਰਸ ਵੀ ਪੂਰਾ ਕਰਦੇ ਨੇ, ਲੇਕਿਨ ਕਿਤੇ ਨਾ ਕਿਤੇ ਉਸ ਤੋਂ ਬਾਅਦ ਵੀ ਉਹਨਾਂ ਨੂੰ ਉਹ ਦਿੱਕਤ ਨਾ ਰਹਿੰਦੀ ਰਹਿੰਦੀ ਹੈ, ਕਿਤੇ ਨਾ ਕਿਤੇ ਫਿਰ ਤੋਂ ਉਹਨਾਂ ਨੂੰ ਪ੍ਰੋਬਲਮਸ ਆਉਣੀ ਸ਼ੁਰੂ ਹੋ ਜਾਂਦੀਆਂ ਨੇ।
ਦੇਖੋ, ਪਰਹੇਜ਼ ਬਹੁਤ ਜ਼ਰੂਰੀ ਹੈ ਮਰੀਜ਼ ਦਾ, ਕਿਉਂਕਿ ਪਰਹੇਜ਼ ਕਰੇਗਾ ਤਾਂ ਜਲਦੀ ਠੀਕ ਹੋਏਗਾ। ਐਲੋਪੈਥਿਕ ਮੈਡੀਸਨ ਬਾਰੇ ਤੁਸੀਂ ਮੈਡਮ ਗੱਲ ਕਰ ਰਹੇ ਹੋ ਇਹ ਵੀ ਉਹ ਕਾਫੀ ਇਲਾਜ ਕਰਾਉਂਦੇ ਨੇ, ਉਹਨਾਂ ਨੂੰ ਇਲਾਜ ਹੋਣ ਤੋਂ ਬਾਅਦ ਵੀ ਦਿੱਕਤ ਆਉਂਦੀ ਹੈ, ਪਰ ਆਯੁਰਵੈਦਿਕ 'ਚ ਇੱਦਾਂ ਦਾ ਕੁਛ ਨਹੀਂ ਹੈ। ਆਯੁਰਵੈਦਿਕ ਇਲਾਜ ਜੜੀਆਂ ਬੂਟੀਆਂ ਨਾਲ ਕਰਦੇ ਹਾਂ। ਇਹ ਜੜੀਆਂ ਬੂਟੀਆਂ ਜਿਹੜੀਆਂ ਹੈਗੀਆਂ ਜਿਗਰ ਨੂੰ ਸਹੀ ਕਰਦੀਆਂ ਨੇ, ਭੁੱਖ ਵੀ ਲੱਗਦੀ ਹੈ, ਖੂਨ ਵੀ ਸਹੀ ਹੁੰਦਾ ਹੈ। ਜਿਹੜੀ ਇਨਫੈਕਸ਼ਨ ਹੈ ਉਹ ਤੁਸੀਂ ਰਿਪੋਰਟ ਲੈ ਕੇ ਕਰਵਾਓ, ਵੀ ਜਿੱਦਾਂ ਲੀਵਰ ਦੀ ਰਿਪੋਰਟ ਆਉਂਦੀ ਹੈ, ਤੁਸੀਂ ਕਰਾਉਂਦੇ ਆ, ਆਪਣੇ ਟੈਸਟ ਕਰਾਉਂਦੇ ਹੈਗੇ ਆ, ਟੈਸਟ ਕਰਾਉਣ ਤੋਂ ਬਾਅਦ ਜਿਹੜੀ ਆਯੁਰਵੈਦਿਕ ਮੈਡੀਸਨ ਖਾਓ। ਮੈਂ ਤੁਹਾਨੂੰ ਦੱਸਦਾ ਜੜੀਆਂ ਬੂਟੀਆਂ ਜਿਹੜੀਆਂ ਲੈਣੀਆਂ, ਆਪ ਬਣਾਓ, ਖਾਓ, ਠੀਕ ਹੈ। ਉਹਦੇ ਨਾਲ ਜਿਹੜਾ ਸਦਾ ਲਈ ਤੁਸੀਂ ਠੀਕ ਹੋ ਜਾਓਗੇ, ਪਰ ਪਰਹੇਜ਼ ਫੇਰ ਵੀ ਰੱਖੋ। ਜੰਕ ਫੂਡ ਨਹੀਂ ਖਾਣੇ। ਜ਼ਿਆਦਾਤਰ ਸ਼ਰਾਬੀ ਭਾਈ ਸਾਡੇ ਜਿਹੜੇ ਹੈਗੇ ਨੇ, ਇਹਨਾਂ ਨੂੰ ਦਿੱਕਤ ਆਉਂਦੀ ਹੈ, ਉਹਨਾਂ ਨੂੰ ਜ਼ਰੂਰ ਸ਼ਰਾਬ ਦੀ ਬੰਦੀ ਕਰਨੀ ਚਾਹੀਦੀ ਹੈ। ਜੇ ਤੁਹਾਨੂੰ ਲੀਵਰ ਦੀ ਇਨਫੈਕਸ਼ਨ ਹੈ, ਸ਼ਰਾਬ ਪੀਂਦੇ ਹੋ ਤਾਂ ਬਿਲਕੁਲ ਛੱਡ ਦਿਓ, ਨਹੀਂ ਤਾਂ ਕੋਈ ਤੁਹਾਨੂੰ ਬਚਾ ਨਹੀਂ ਸਕਦਾ, ਕੋਈ ਵੀ ਵੈਦ ਨਹੀਂ ਇਲਾਜ ਕਰ ਸਕਦਾ, ਕੋਈ ਵੀ ਡਾਕਟਰ ਨਹੀਂ ਇਲਾਜ ਕਰ ਸਕਦਾ। ਹੈਪਟਿਕ ਲੀਵਰ ਹੈ ਤੇ ਅਲਕੋਹਲਿਕ ਹੋ, ਬਹੁਤ ਗਲਤ ਹੈ। ਤੁਹਾਨੂੰ ਉਹਦੇ ਲਈ ਪਰਹੇਜ਼ ਹੀ ਕਰਨਾ ਪਏਗਾ।
ਸਰ, ਜਿਵੇਂ ਤੁਸੀਂ ਕਿਹਾ ਕਿ ਘਰੇ ਵੀ ਇਲਾਜ ਹੋ ਸਕਦਾ ਹੈ ਇਸ ਦਾ, ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕਿਵੇਂ ਘਰ ਬੈਠੇ ਹੋ ਆਯੁਰਵੈਦਿਕ ਇਲਾਜ ਕਰ ਸਕਦੇ ਨੇ।
ਹਾਂਜੀ, ਬਿਲਕੁਲ ਠੀਕ ਸਵਾਲ ਹੈ ਜੀ ਤੁਹਾਡਾ। ਮੈਂ ਤੁਹਾਨੂੰ ਬਿਲਕੁਲ ਦੱਸਦਾ ਘਰ ਬੈਠੇ ਇਲਾਜ ਕਿੱਦਾਂ ਕਰਨਾ ਹੈਗਾ। ਤੁਸੀਂ ਨਾ ਕੁਝ ਜੜੀਆਂ ਬੂਟੀਆਂ ਬਾਜ਼ਾਰੋਂ ਮੰਗਵਾ ਲੈਣੀਆਂ। ਆਹ ਦੇਖੋ, ਸਭ ਤੋਂ ਪਹਿਲਾਂ ਤਾਂ ਹੈਗੀ ਹੈ ਕੁਟਕੀ। ਕੁਟਕੀ ਜਿਹੜੀ ਹੈ ਜਿਗਰ ਦਾ ਡਾਕਟਰ ਇਹ ਹੈ। ਸਭ ਤੋਂ ਵਧੀਆ ਜੜੀ ਬੂਟੀ ਕੁਟਕੀ ਜਿਗਰ ਵਾਸਤੇ ਕੰਮ ਕਰਦੀ ਹੈ। 50 ਗ੍ਰਾਮ ਕੁਟਕੀ ਤੁਸੀਂ ਲੈਣੀ ਹੈਗੀ ਹੈ ਬਾਜ਼ਾਰੋਂ। ਸਾਰੀਆਂ ਚੀਜ਼ਾਂ 50-50 ਗ੍ਰਾਮ ਦੀ ਮਾਤਰਾ 'ਚ ਮੰਗਾ ਲਓ। 50 ਗ੍ਰਾਮ ਲੈਣਾ ਹੈ ਸ਼ਾਹਤਰਾ। ਇਹ ਸ਼ਾਹਤਰਾ ਇੱਦਾਂ ਪੱਤਿਆਂ ਵਾਲੀ ਬੂਟੀ ਹੈਗੀ ਹੈ, ਇਹ ਵੀ ਜਿਗਰ ਦੀ ਗਰਮੀ ਨੂੰ ਦੂਰ ਕਰਦੀ ਹੈਗੀ ਹੈ। ਉਸ ਤੋਂ ਬਾਅਦ ਲੈਣਾ ਹੈਗਾ ਤੁਸੀਂ ਪੁਨਰਨਵਾ। ਪੁਨਰਨਵਾ ਦੀਆਂ ਜੜ੍ਹਾਂ ਲੈਣੀਆਂ, 50 ਗ੍ਰਾਮ ਪੁਨਰਨਵਾ ਦੀਆਂ ਜੜ੍ਹਾਂ ਲੈਣੀਆਂ। ਇਹ ਜਿਹੜਾ ਹੈਗਾ ਨਵਾਂ ਜਿਗਰ ਬਣਾ ਦਿੰਦੀ ਹੈ। ਇਹਦਾ ਨਾਂ ਹੀ ਐਸਾ ਹੈ ਪੁਨਰਨਵਾ, ਯਾਨੀ ਮੁੜ ਤੋਂ ਨਵਾਂ ਬਣਾਉਣਾ। ਜਿਗਰ ਦਾ ਸਭ ਤੋਂ ਵਧੀਆ ਇਹ ਜਿਹੜਾ ਜੜੀ ਬੂਟੀ ਕੰਮ ਕਰਦੀ ਹੈ। ਜਦੋਂ ਕੁਟਕੀ ਕਾਲਮੇਘ ਦੋਨੋਂ ਰਲ ਜਾਂਦੇ ਹੈਗੇ ਆ, ਇਹ ਹੋਰ ਅੱਛਾ ਕੰਮ ਕਰਦੇ ਆ। ਇਹ ਕਾਲਮੇਘ ਹੈ ਜੀ, 50 ਗ੍ਰਾਮ ਇਹ ਵੀ ਲੈਣਾ ਹੈਗਾ ਆ। ਉਸ ਤੋਂ ਬਾਅਦ ਲੈਣੀਆਂ ਤੁਸੀਂ ਸਭ ਤੋਂ ਬਾਅਦ 'ਚ ਵੱਡੀਆਂ ਹਰੜਾਂ 100 ਗ੍ਰਾਮ। ਇਹ 100 ਗ੍ਰਾਮ ਇਸ ਕਰਕੇ ਲੈਣੀਆਂ ਹੈਗੀਆਂ ਵੀ ਇਹਦਾ ਛਿਲਕਾ ਵਰਤਣਾ, ਗਿਟਕਾਂ ਜਿਹੜੀਆਂ ਕੱਢ ਕੇ ਸਿੱਟ ਦੇਣੀਆਂ ਹੈਗੀਆਂ। ਇਹ ਸਾਰੀਆਂ ਚੀਜ਼ਾਂ ਨੂੰ ਦਰੜ ਕੁੱਟ ਕਰਕੇ ਨਾ ਇੱਕ ਡੱਬੇ 'ਚ ਪਾ ਲਓ। ਉਹਦੇ ਵਿੱਚੋਂ ਰੋਜ਼ ਤੁਸੀਂ ਕੀ ਕਰਨਾ ਹੈ, 2 ਚਮਚ ਲੈਣਾ ਹੈਗਾ ਇਹਦਾ ਬਣਿਆ ਹੋਇਆ ਜਿਹੜਾ ਦਰੜ ਪਾਊਡਰ। ਜ਼ਿਆਦਾ ਮੋਟਾ ਪਾਊਡਰ ਬਣਾਉਣਾ ਹੈ, ਬਿਲਕੁਲ ਬਰੀਕ ਮਿਕਸੀ 'ਚ ਨਹੀਂ ਕਰਨਾ, ਇਹਨੂੰ ਉਖਲ ਦੇ ਨਾਲ ਕੁੱਟਣਾ ਹੈਗਾ ਹੈ। ਠੀਕ ਹੈ। ਇਹ ਜੜ੍ਹਾਂ ਵੀ ਜਿਹੜੀਆਂ ਹਲਕੀਆਂ ਹਲਕੀਆਂ ਕੁੱਟਣੀਆਂ ਤੁਸੀਂ, ਇਹ ਕੁਟਕੀ ਨੂੰ ਵੀ ਹਲਕਾ ਹਲਕਾ ਕੁੱਟਣਾ ਹੈਗਾ। ਇਹਨਾਂ ਚੀਜ਼ਾਂ ਨੂੰ ਕੁੱਟਣ ਦੀ ਲੋੜ ਨਹੀਂ ਹੈਗੀ। ਹਰੜਾਂ ਦਾ ਤੁਸੀਂ ਛਿਲਕਾ ਉਤਾਰ ਲੈਣਾ, ਗਿਟਕਾਂ ਸਿੱਟ ਦੇਣੀਆਂ ਹੈਗੀਆਂ, ਛਿਲਕਾ ਉਸੇ ਤਰ੍ਹਾਂ ਹੈਗਾ, ਵਿੱਚ ਡੱਬੇ 'ਚ ਪਾ ਕੇ ਸਾਰੀਆਂ ਚੀਜ਼ਾਂ ਰੱਖ ਲੈਣੀਆਂ। ਕਰਨਾ ਕੀ ਹੈਗਾ ਆ ਵੀ 2 ਚਮਚ ਐਸ ਕਾੜ੍ਹੇ ਦੇ, ਇਹਨੂੰ ਅਸੀਂ ਸੁੱਕਾ ਡਰਾਈ ਕਾੜਾ ਕਹਾਂਗੇ, ਤੁਸੀਂ 1 ਲੀਟਰ ਪਾਣੀ ਦੇ ਵਿੱਚ ਉਬਾਲਣਾ ਸ਼ੁਰੂ ਕਰ ਦੇਣਾ ਹੈ। ਬਰਤਨ ਤੁਹਾਡਾ ਸਟੀਲ ਦਾ ਹੋਣਾ ਚਾਹੀਦਾ ਹੈ, ਪਾਣੀ ਤੁਹਾਡਾ ਸਾਫ਼ ਹੋਣਾ ਚਾਹੀਦਾ ਹੈਗਾ ਆ। ਤੁਸੀਂ ਉਹਨੂੰ ਉਬਾਲੋ ਲਗਾਤਾਰ, ਜਦੋਂ ਰਿੱਝਦਾ ਰਿੱਝਦਾ ਇੱਕ ਚੌਥਾਈ ਰਹਿ ਜਾਵੇ, ਯਾਨੀ 1/4, ਕੋਈ ਪਾਈਆ ਦੇ ਕਰੀਬ, 250 ml ਦੇ ਕਰੀਬ ਉਹ ਪਾਣੀ ਰਹਿ ਜਾਂਦਾ ਹੈ, ਤਾਂ ਉਸ ਪਾਣੀ ਨੂੰ ਠੰਡਾ ਹੋਣ ਤੋਂ ਬਾਅਦ ਅੱਛੀ ਤਰ੍ਹਾਂ ਕੱਪੜੇ ਦੇ ਨਾਲ ਪੁਣ ਲੈਣਾ ਹੈਗਾ। ਉਸ ਪਾਣੀ ਨੂੰ ਤੁਸੀਂ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਹੌਲੀ ਹੌਲੀ ਕਰਕੇ ਕੰਜ਼ਿਊਮ ਕਰਨਾ ਹੈਗਾ। ਐਸੀ ਤਰ੍ਹਾਂ ਸ਼ਾਮ ਨੂੰ ਫੇਰ ਰਿਪੀਟ ਤੁਸੀਂ ਕਰਨਾ ਕੋਰਸ। 2 ਚਮਚ ਇਹਦੇ ਲੈ ਕੇ ਕਾੜ੍ਹੇ ਦੇ, 1 ਲੀਟਰ ਪਾਣੀ ਲੈ ਕੇ, ਪਾਈਆ ਜਦੋਂ ਰਹਿ ਜਾਵੇ ਉਬਾਲ ਕੇ ਪ੍ਰੋਸੈਸ ਕਰਕੇ, ਇੱਦਾਂ ਹੀ ਸ਼ਾਮ ਤੋਂ ਲੈ ਕੇ 5 ਵਜੇ ਤੋਂ ਰਾਤ 8 ਵਜੇ ਤੱਕ ਉਹਨੂੰ ਕੰਜ਼ਿਊਮ ਕਰਨਾ। ਤਾਜ਼ਾ ਹੀ ਬਣਾਉਣਾ ਹੈ, ਤਾਜ਼ਾ ਹੀ ਕੰਜ਼ਿਊਮ ਕਰਨਾ ਹੈ। ਤੁਸੀਂ ਦੇਖੋ ਤੁਹਾਡੇ ਜਿਗਰ ਦੇ ਭੁੱਖ ਲੱਗਣੀ ਸ਼ੁਰੂ ਹੋ ਜਾਏਗੀ, ਤੁਹਾਡਾ ਜਿਹੜਾ ਰੰਗ ਪੀਲਾ ਪਿਆ ਉਹ ਸਹੀ ਹੋ ਜਾਏਗਾ, ਤੁਹਾਡਾ ਖੂਨ ਨਵਾਂ ਬਣਨਾ ਸ਼ੁਰੂ ਹੋ ਜਾਏਗਾ, ਤੁਹਾਡੇ ਲੀਵਰ ਦੀ ਫੈਟੀ ਤੇ ਸੋਜ ਸ਼ੋਥ ਜੋ ਹੈ, ਯਕ੍ਰਿਤ ਸ਼ੋਥ ਹੈ, ਉਹ ਉਤਰ ਜਾਏਗੀ।
ਤੁਹਾਡਾ ਰਿਪੋਰਟ ਕਰਾਉਂਗੇ 15-20 ਦਿਨ ਬਾਅਦ, ਤੁਹਾਨੂੰ ਰਿਪੋਰਟ ਵੀ ਦੱਸੇਗੀ ਕਿ ਮੈਨੂੰ ਫਾਇਦਾ ਹੋਇਆ ਹੈ। ਉਸ ਤੋਂ ਬਾਅਦ ਵੀ ਤੁਹਾਨੂੰ ਲੱਗਦਾ ਹੈਗਾ ਹੈ, ਕੁਝ ਪੁੱਛਣਾ ਕਰਨਾ ਹੈਗਾ ਹੈ, ਤੁਸੀਂ ਮੈਨੂੰ ਫੋਨ ਕਰ ਸਕਦੇ ਆ। ਨੰਬਰ ਸਕਰੀਨ 'ਤੇ ਮੇਰਾ ਆ ਜਾਏਗਾ ਅਤੇ ਉੱਤੇ ਤੁਸੀਂ ਫੋਨ ਕਰਕੇ ਮੁਫਤ ਸਲਾਹ ਲੈ ਸਕਦੇ ਹੋ। ਤੁਸੀਂ ਕਿੱਥੇ ਵੀ ਬੈਠੇ ਹੋ, ਇਹ ਚੀਜ਼ਾਂ ਮੰਗਵਾ ਲਓ। ਤੁਹਾਨੂੰ ਇਹ ਚੀਜ਼ਾਂ ਮੰਗਵਾਉਣ ਦੀ ਦਿੱਕਤ ਆਉਂਦੀ ਹੈ ਤਾਂ ਤੁਸੀਂ ਮੈਨੂੰ ਫੋਨ ਕਰੋ, ਮੈਂ ਤੁਹਾਨੂੰ ਇਹ ਚੀਜ਼ਾਂ ਭੇਜ ਦਿਆਂਗਾ। ਪਾਰਸਲ ਹੋ ਜਾਣਗੀਆਂ, ਘਰ ਬੈਠੇ ਤੁਹਾਨੂੰ ਚੀਜ਼ਾਂ ਮਿਲ ਜਾਣਗੀਆਂ। ਅੱਵਲ ਤਾਂ ਇਹ ਚੀਜ਼ਾਂ ਤੁਹਾਨੂੰ ਹਰੇਕ ਬਾਜ਼ਾਰ 'ਚ ਪੰਸਾਰੀ ਦੀ ਦੁਕਾਨ 'ਤੇ ਆਮ ਮਿਲ ਜਾਂਦੀਆਂ ਹਨ, ਪਰ ਫਿਰ ਜੇ ਵੀ ਤੁਹਾਨੂੰ ਕਿਤੇ ਦਿੱਕਤ ਆਉਂਦੀ ਹੈ ਵੀ ਇਹ ਚੀਜ਼ਾਂ ਮੰਗਵਾਉਣ 'ਤੇ, ਕੋਈ ਗੱਲ ਨਹੀਂ, ਮੇਰਾ ਜੜੀਆਂ ਬੂਟੀਆਂ ਦਾ ਸਟੋਰ ਵੀ ਆਪਣਾ ਹੈਗਾ ਆ, ਮੇਰੀ ਫਾਰਮੇਸੀ ਵੀ ਆਪਣੀ ਹੈਗੀ ਹੈ। ਤਾਂ ਇਹਦਾ ਜਿਹੜਾ ਹੈਗਾ ਆਪਣਾ ਤੁਹਾਨੂੰ ਈਜ਼ੀਲੀ ਅਵੇਲੇਬਲ ਹੋ ਜੂ। ਇਹ ਚੀਜ਼ ਨਹੀਂ ਹੈ ਵੀ ਤੁਹਾਨੂੰ ਅਵੇਲੇਬਲ ਨਹੀਂ, ਖਾਲੀ ਇੱਥੇ ਦਿਖਾਤੀ ਹੈ ਤੁਹਾਨੂੰ ਬਣਾਉਣ ਦਾ ਤਰੀਕਾ। ਉਸ ਤੋਂ ਬਾਅਦ ਵੀ ਤੁਹਾਨੂੰ ਕੋਈ ਸਲਾਹ ਚਾਹੀਦੀ ਹੈਗੀ ਹੈ ਤਾਂ ਉਹ ਜਿਹੜੀ ਆ ਮੈਂ ਤੁਹਾਨੂੰ ਸਾਰੀ ਸਲਾਹ ਦਿਆਂਗਾ। ਤੁਸੀਂ ਘਰ ਬੈਠੇ ਨਿਸ਼ਚਿੰਤ ਹੋ ਕੇ ਬੇਝਿਜਕ ਮੈਨੂੰ ਪੁੱਛੋ, ਤੁਹਾਨੂੰ ਹਰੇਕ ਮਦਦ ਕੀਤੀ ਜਾਏਗੀ, ਕਿਉਂਕਿ ਮਰੀਜ਼ ਦਾ ਭਲਾ ਕਰਨਾ ਰੱਬ ਦੀ ਨਿਆਮਤ ਹੈ। ਇੱਕ ਚੀਜ਼ ਮੈਂ ਹੋਰ ਦਿਖਾਉਣ ਲੱਗਾ, ਇਹ ਜਿਹੜੀ ਨਾ, ਇਹ ਮੇਰਾ ਇੱਕ ਪ੍ਰੋਡਕਟ ਹੈਗਾ ਹੈ ਯੁਵੇਦਾ ਕੰਪਨੀ ਦਾ ਯਕ੍ਰਿਤ ਰਤਨ। ਇਹਦੇ ਵਿੱਚ ਵੀ ਸਾਰੀਆਂ ਚੀਜ਼ਾਂ ਇਹ ਹੀ ਪਾਈਆਂ ਅਤੇ ਪ੍ਰੋਡਕਟ ਫਾਈਨਲ ਪ੍ਰੋਡਕਟ ਹੈਗਾ ਹੈ। ਪੰਜਾਬ ਦੇ ਵਿੱਚ ਮੇਰੇ ਵੀਰ ਜਿਹੜੇ ਬੈਠੇ ਹੈਗੇ ਆ, ਉਹ ਕਿਤੋਂ ਵੀ ਇਹ ਦੁਕਾਨ ਤੋਂ, ਕੈਮਿਸਟ ਤੋਂ, ਕਿਸੇ ਵੈਦ ਤੋਂ ਮੰਗ ਸਕਦੇ ਨੇ ਅਤੇ ਇਹ ਉਹਨਾਂ ਨੂੰ ਈਜ਼ੀਲੀ ਮਿਲ ਜਾਏਗੀ। ਘਰ ਬੈਠੇ ਵੀ ਮੰਗਵਾ ਸਕਦੇ ਆ, ਤੁਹਾਨੂੰ ਪਾਰਸਲ ਰਾਹੀਂ ਭੇਜ ਦਿੱਤੀ ਜਾਵੇਗੀ।
ਮੈਂ ਪੁੱਛਣਾ ਚਾਹਾਂਗੀ ਤੁਹਾਡੇ ਤੋਂ ਕਿ ਜਿਵੇਂ ਅੰਗਰੇਜ਼ੀ ਦਵਾਈਆਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੇ ਭਾਵੇਂ ਉਹ ਸਾਡੇ ਅਸਰ ਛੇਤੀ ਕਰਦੀਆਂ ਨੇ, ਪਰ ਕਈ ਸਾਈਡ ਇਫੈਕਟਸ ਵੀ ਕਰਦੀਆਂ ਨੇ। ਕੀ ਆਯੁਰਵੈਦਿਕ ਦਵਾਈ ਜਿਹੜੀ ਹੈ ਸਾਈਡ ਇਫੈਕਟ ਕਰਦੀ ਹੈ?
ਦੇਖੋ ਜੀ, ਬਹੁਤ ਅੱਛਾ ਸਵਾਲ ਹੈ ਤੁਹਾਡਾ। ਐਲੋਪੈਥਿਕ ਦੇ ਸਭ ਨੂੰ ਹੁਣ ਪਤਾ ਲੱਗ ਗਿਆ ਵੀ ਸਾਈਡ ਇਫੈਕਟ ਹੈ, ਪਰ ਜਿਹੜੀ ਆਯੁਰਵੈਦਿਕ ਦਵਾਈ ਹੈ ਸਾਡੀ, ਜਿਹੜੀਆਂ ਸਾਡੀਆਂ ਜੜੀਆਂ ਬੂਟੀਆਂ ਤੋਂ ਬਣਦੀ ਹੈ, ਠੀਕ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਜੜੀ ਬੂਟੀ ਦਾ। ਤੁਸੀਂ ਸਾਫ਼ ਸੁਥਰੀ ਜੜੀ ਬੂਟੀ ਲੈਣੀ ਹੈਗੀ ਹੈ, ਢੰਗ ਨਾਲ ਖਾਓਗੇ ਤਾਂ ਕੋਈ ਸਾਈਡ ਇਫੈਕਟ ਕਦੀ ਵੀ ਨਹੀਂ ਹੋਏਗਾ। ਇਹਦਾ ਬਿਲਕੁਲ ਸਾਈਡ ਇਫੈਕਟ ਨਹੀਂ ਹੈ। ਅਤੇ ਜਿੱਦਾਂ ਇੱਕ ਚੀਜ਼ ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਘਰ 'ਚ ਰਸੋਈ 'ਚ ਸਬਜ਼ੀ ਬਣਾਉਂਦੇ, ਦਾਲ ਸਬਜ਼ੀ ਬਣਾਉਂਦੇ, ਉਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਇੱਦਾਂ ਸਾਨੂੰ ਇਹ ਚੀਜ਼ਾਂ ਕੁਦਰਤ ਨੇ ਦਿੱਤੀਆਂ ਨੇ, ਇਹ ਕੁਦਰਤ ਦੀ ਬਖਸ਼ਿਸ਼ ਹੈ। ਜੰਗਲਾਂ ਦੇ ਵਿੱਚ ਜੜੀ ਬੂਟੀ ਹੁੰਦੀ ਹੈਗੀ ਹੈ, ਜਾਨਵਰ ਜਿਹੜਾ ਬੋਲ ਨਹੀਂ ਸਕਦਾ, ਤਕਲੀਫ ਉਹਨੂੰ ਵੀ ਹੁੰਦੀ ਹੈ। ਹੁਣ ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ ਵੀ ਜਿਹੜੀਆਂ ਮੱਝਾਂ ਗਾਈਆਂ ਚਰਦੀਆਂ ਨੇ ਆਪਣੇ ਜੰਗਲਾਂ ਦੇ ਵਿੱਚ, ਆਪਾਂ ਖੁੱਲ੍ਹਾ ਛੱਡ ਦਿੰਦੇ ਹਾਂ, ਉਹਨਾਂ ਨੂੰ ਪਤਾ ਹੁੰਦਾ ਸਾਡਾ ਜਿਗਰ ਨੁਕਸ ਹੈ। ਡਾਕਟਰ ਕੋਲ ਤਾਂ ਨਹੀਂ ਜਾਂਦੀਆਂ, ਕਿਸੇ ਵੈਦ ਕੋਲ ਵੀ ਨਹੀਂ ਜਾਂਦੀਆਂ। ਕੀ ਹੈ, ਇਹ ਜੜੀ ਬੂਟੀ ਜਿਹੜੀ ਪੁਨਰਨਵਾ ਹੈ, ਇਹਨੂੰ ਖਪਰਾ ਕਹਿੰਦੇ, ਇਹਦੀ ਘਾਹ ਹੁੰਦੀ ਹੈ, ਉਹ ਇਹਦੀ ਘਾਹ ਖਾ ਕੇ ਆਪਣੇ ਜਿਗਰ ਦਾ ਰੋਗ ਠੀਕ ਕਰ ਲੈਂਦੀਆਂ ਨੇ। ਉਹਨਾਂ ਨੂੰ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਦੁਸ਼ਪ੍ਰਭਾਵ ਕੋਈ ਨਹੀਂ ਹੁੰਦਾ। ਇਸੇ ਤਰ੍ਹਾਂ ਕੋਈ ਵੀ ਦੁਸ਼ਪ੍ਰਭਾਵ ਆਯੁਰਵੈਦਿਕ ਜੜੀ ਬੂਟੀ ਦਾ ਨਹੀਂ ਹੈਗਾ, ਇਹਦੀ ਮੈਂ ਤੁਹਾਨੂੰ ਸਹੁੰ ਚੱਕ ਲੈਂਦਾ।
ਪੁੱਛਣਾ ਚਾਹਾਂਗੀ, ਤੁਹਾਡੀ ਸ਼ਾਪ ਜਿਹੜੀ ਹੈ ਕਿੰਨੀ ਪੁਰਾਣੀ? ਕਿਉਂਕਿ ਅਸੀਂ ਜਲੰਧਰ ਤੋਂ ਇੱਥੇ ਆਏ ਤੇ ਅਸੀਂ ਜਿਹਨੂੰ ਵੀ ਪੁੱਛਿਆ ਵੀ ਸਾਨੂੰ ਨੂਰ ਮਹਿਲੀਆ ਹਕੀਮ ਦੇ ਬਾਰੇ ਦੱਸੋ ਵੀ ਕਿੱਥੇ ਹੈ, ਉਹਨਾਂ ਨੇ ਮਤਲਬ ਵੀ ਕਈ ਹੁੰਦੇ ਆ ਸੋਚਦੇ ਆ ਵੀ ਸਾਨੂੰ ਪਤਾ ਨਹੀਂ, ਪਰ ਉਹਨਾਂ ਨੇ 1 ਮਿੰਟ 'ਚ ਦੱਸਤਾ।
ਹਾਂਜੀ, ਬਿਲਕੁਲ ਠੀਕ ਹੈ ਜੀ। ਸਾਡੀ ਦੁਕਾਨ ਜਿਹੜੀ 120 ਸਾਲ ਪੁਰਾਣੀ ਆ, ਜਿੱਥੇ ਮੈਂ, ਮੇਰੇ ਪਿਤਾ ਜੀ ਤੇ ਮੇਰਾ ਬੇਟਾ, ਤਿੰਨ ਪੀੜ੍ਹੀਆਂ ਤਾਂ ਅਸੀਂ ਇਕੱਠੇ ਇਸ ਵੇਲੇ ਬੈਠੇ ਹੈਗੇ ਆ। ਪੜਦਾਦਾ ਜੀ ਨੇ ਸਾਡੇ ਨੇ 1905 'ਚ ਸ਼ੁਰੂ ਕੀਤੀ ਸੀਗੀ, ਉਸ ਤੋਂ ਬਾਅਦ ਸਾਡੇ ਦਾਦਾ ਜੀ ਰਹੇ ਨੇ ਇੱਥੇ। ਤੋ ਇਹ ਇੰਨਾ ਇਤਿਹਾਸ ਲੋਕਾਂ ਦੀ ਸੇਵਾ ਦਾ ਹੈਗਾ, ਤਾਂ ਤੁਹਾਨੂੰ ਬਿਲਕੁਲ ਦਿੱਕਤ ਨਹੀਂ ਹੋਈ। ਬਾਕੀ ਜੇ ਕਿਸੇ ਨੇ ਇੱਥੇ ਪਹੁੰਚਣਾ ਹੈ, ਫਿਲੌਰ ਦੇ ਵਿੱਚ ਰੇਲਵੇ ਸਟੇਸ਼ਨ 'ਤੇ ਆ ਕੇ ਕਿਸੇ ਨੇ ਵੀ ਪੁੱਛ ਲਓ ਨੂਰ ਮਹਿਲੀਆ ਹਕੀਮ ਦੀ ਦੁਕਾਨ ਕਿੱਥੇ ਹੈ, ਮੇਨ ਬਾਜ਼ਾਰ ਦੇ ਵਿੱਚ। ਮੇਰਾ ਨੰਬਰ ਹੈਗਾ 98146 35533, 99146 35533। ਨੰਬਰ ਵੀ ਮੇਰਾ ਸ਼ਾਇਦ 20-25 ਸਾਲ ਪੁਰਾਣਾ ਹੈ। ਜਿੰਨੇ ਵੀ ਦਰਸ਼ਕ ਤੁਹਾਡੇ ਬਾਹਰ ਬੈਠੇ ਦੇਖਦੇ ਹੋਣਗੇ, ਜੋ ਮੈਨੂੰ ਜਾਣਦੇ ਨੇ, ਉਹਨਾਂ ਦੇ ਫੋਨ 'ਚ ਮੇਰਾ ਨੰਬਰ ਵੀ ਜ਼ਰੂਰ ਹੋਵੇਗਾ। ਬਾਕੀ ਇੱਕ ਵਾਰ ਫੇਰ ਤੁਹਾਡਾ ਬਹੁਤ ਧੰਨਵਾਦ TV NRI the. Thank you.
ਸੋ ਅਸੀਂ ਗੱਲਬਾਤ ਕੀਤੀ ਤੇ ਇਹਨਾਂ ਨੇ ਸਾਨੂੰ ਦੱਸਿਆ ਕਿ ਲੀਵਰ ਦੀ ਦਿੱਕਤ ਆਂਦੀ ਕਿਉਂ ਹੈ, ਇਸ ਦਾ ਕਾਰਨ ਕੀ ਹੈ, ਇਸ ਦਾ ਇਲਾਜ ਕੀ ਹੈ। ਸਾਰੀ ਜਾਣਕਾਰੀ ਜੋ ਤੁਹਾਡੇ ਨਾਲ ਸਾਂਝੀ ਕੀਤੀ, ਤੁਸੀਂ ਵੀ ਸੁਣੀ। ਤਾਂ ਜੇਕਰ ਤੁਹਾਨੂੰ ਕੋਈ ਦਿੱਕਤ ਆਂਦੀ ਹੈ ਲੀਵਰ ਨੂੰ ਲੈ ਕੇ ਤੇ ਤੁਸੀਂ ਅੰਗਰੇਜ਼ੀ ਦਵਾਈ ਖਾ ਕੇ ਪਰੇਸ਼ਾਨ ਹੋ ਗਏ ਹੋ ਜਾਂ ਇਸ ਦਾ ਅਸਰ ਨਹੀਂ ਹੋ ਰਿਹਾ, ਤੇ ਇੱਕ ਵਾਰ ਆਯੁਰਵੈਦਿਕ ਦਵਾਈ ਜਿਹੜੀ ਹੈ ਜ਼ਰੂਰ ਟਰਾਈ ਕਰੋ, ਜਿਹੜੀ ਕਿ ਇਹਨਾਂ ਨੇ ਜਾਣਕਾਰੀ ਦਿੱਤੀ ਹੈ ਤੇ ਤੁਸੀਂ ਸੁਣੀ ਵੀ ਹੈ। ਤੇ ਜੇਕਰ ਤੁਹਾਨੂੰ ਕੋਈ ਇਸ ਦੇ ਬਾਰੇ ਜਾਣਕਾਰੀ ਹੋਰ ਚਾਹੀਦੀ ਹੈ ਤੇ ਨੰਬਰ ਜਿਹੜਾ ਸਕਰੀਨ ਤੇ ਦਿਖ ਰਿਹਾ, ਇੱਕ ਵਾਰ ਜ਼ਰੂਰ ਕੰਟੈਕਟ ਕਰੋ।